ਗੋਦਾਵਰੀ ਨਦੀ ਤੋਂ ਚੱਲ ਕੇ ਆਪਾਂ ਅੱਗੇ ਵਾਲੇ ਪਾਸੇ ਜਾਵਾਂਗੇ ਹੁਣ ਗੁਰਦੁਆਰਾ ਨਗੀਨਾ ਘਾਟ ਸਾਹਿਬ, ਗੁਰਦੁਆਰਾ banda ghat sahib, ਤੇ ਆਪਾਂ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਰਸਤੇ 'ਚ ਆਪਾਂ ਰੁਕੇ ਹਾਂ ਤੇ ਇੱਥੇ ਆ ਬਾਈ ਉਹਨਾਂ ਕੋਲ ਆਪਾਂ ਪੀ ਰਹੇ ਹਾਂ ਨਿੰਬੂ ਪਾਣੀ। ਪਿਆਸ ਲੱਗੀ ਸੀਗੀ ਤੇ ਅਸੀਂ ਕਿਹਾ ਚਲੋ ਨਿੰਬੂ ਪਾਣੀ ਪੀਂਦੇ ਹਾਂ, ਤੇ ਬਾਈ ਤਿਆਰ ਕਰ ਰਹੇ ਨੇ, ਬਣਾ ਰਹੇ ਨੇ, ਤੇ ਅਮਰਤ ਇੱਧਰ ਬੈਠਾ। ਹੋਰ ਬਾਈ ਅਮਰਤ ਹੈ?
ਗਰਮੀ ਬਹੁਤ ਮੈਂ ਗਰਮੀ ਬਹੁਤ ਆ।
ਹਾਂ, ਗਰਮੀ ਕਾਫੀ ਹੋ ਗਈ ਤੇ ਟੈਂਪਰੇਚਰ ਨਾਲੇ ਤੀਹ ਕੁ ਡਿਗਰੀ ਹੋਆ, ਪਰ ਗੁੰਮ ਜਿਹਾ ਹੋਇਆ ਹੋਇਆ ਨਾ। ਹਾਂ ਹਾਂ, ਰਾਤ ਨੂੰ ਤਾਂ ਹੋ ਜਾਂਦਾ ਮੌਸਮ ਸਹੀ।
ਹਵਾ ਨਹੀਂ ਚੱਲਦੀ ਨਾ ਮਾਰਾ ਹੁੰਦਾ ਹੋਇਆ।
ਹਾਂ, ਰਾਤ ਨੂੰ ਹੋ ਜਾਂਦਾ ਮੌਸਮ ਸਹੀ। ਬਾਈ ਬਣਾ ਰਹੇ ਨੇ, ਫਿਰ ਇਹ ਪੀ ਕੇ ਫਿਰ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਗੁਰਦੁਆਰਾ ਭਜਨਗੜ੍ਹ ਸਾਹਿਬ ਤੋਂ ਹੁਣ ਆਪਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਪਹੁੰਚ ਚੁੱਕੇ ਹਾਂ। ਤੇ
ਤੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਜੋ ਇਤਿਹਾਸ ਆ, ਉਹ ਇੱਥੇ ਲਿਖ ਕੇ ਦੱਸਿਆ ਹੋਇਆ ਕਿ ਇੱਕ ਵਣਜਾਰਾ ਸਿੱਖ ਜਿਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਦਸ਼ਮੇਸ਼ ਪਿਤਾ ਸ੍ਰੀ Guru Gobind Singh ji ਨੂੰ ਭੇਟ ਕੀਤਾ। ਸਤਿਗੁਰ ਜੀ ਨੇ ਉਹ ਨਗੀਨਾ ਨਾਲ ਵਗਦੀ ਗੋਦਾਵਰੀ ਨਦੀ ਵਿੱਚ ਵਗਾਹ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ, ਤਾਂ ਉਹ ਸਿੱਖ ਹੈਰਾਨ ਵੀ ਹੋਇਆ ਤੇ ਨਾਰਾਜ਼ ਵੀ ਹੋਇਆ ਕਿ ਗੁਰੂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਜਾਣੀ ਅਤੇ ਬਹੁਮੁੱਲੇ ਨਗੀਨੇ ਨੂੰ ਨਦੀ ਦੀ ਭੇਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸਦੇ ਮਨ ਦੀ ਸੋਚ ਨੂੰ ਜਾਣਿਆ ਤੇ ਫਰਮਾਇਆ ਕਿ ਸਿੱਖਾ, ਜਾ ਨਦੀ ਵਿੱਚੋਂ ਆਪਣਾ ਨਗੀਨਾ ਪਹਿਚਾਣ ਕੇ ਕੱਢ ਲਿਆ। ਜਦੋਂ ਉਸ ਵਣਜਾਰੇ ਸਿੱਖ ਨੇ ਨਦੀ ਵਿੱਚੋਂ ਆਪਣੇ ਨਗੀਨੇ ਜਿਹੇ ਅਤੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਹ ਉਸਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਉਹ ਸਤਿਗੁਰ ਜੀ ਦੇ ਚਰਨੀਂ ਪੈ ਗਿਆ। ਤੇ ਇਹ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਸੀ ਜੋ ਇੱਥੇ ਲਿਖ ਕੇ ਦੱਸਿਆ ਹੋਇਆ, ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਜਾਂ ਵੀਡੀਓ ਰੋਕ ਕੇ ਪੜ੍ਹ ਵੀ ਸਕਦੇ ਹੋ ਜੀ। ਇਸੇ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਅਸਥਾਨ ਤਖਤ ਸੱਚਖੰਡ ਸ੍ਰੀ Hazur sahib ਪ੍ਰਗਟ ਕੀਤਾ ਸੀ। ਇਹੀ ਉਹ ਸਥਾਨ ਹੈ ਜਿੱਥੋਂ ਗੁਰੂ ਜੀ ਨੇ ਤੀਰ ਚਲਾਇਆ ਸੀ ਤੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ Hazur sahib ਪ੍ਰਗਟ ਕੀਤਾ ਸੀ। ਤੇ ਇਹ ਗੁਰਦੁਆਰਾ ਸਾਹਿਬ ਵੀ ਗੋਦਾਵਰੀ ਨਦੀ ਦੇ ਕੰਢੇ 'ਤੇ ਸੁਸ਼ੋਭਿਤ ਹੈ ਜੀ। ਜਿਵੇਂ ਤੁਸੀਂ ਹੁਣ ਬੈਕ ਸਾਈਡ ਤੋਂ ਗੋਦਾਵਰੀ ਨਦੀ ਜਿਹੜੀ ਉਹ ਚੱਲ ਰਹੀ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਗੋਦਾਵਰੀ ਨਦੀ ਦੇ ਕੰਢੇ 'ਤੇ ਸੁਸ਼ੋਭਿਤ ਆ ਗੁਰਦੁਆਰਾ ਨਗੀਨਾ ਘਾਟ ਸਾਹਿਬ।
ਤੇ ਇੱਧਰ ਸਾਹਮਣੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਤੇ ਨੀਚੇ ਸਰੋਵਰ ਆ ਜੀ। ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਜਿਹੜਾ ਸਰੋਵਰ ਆ ਉਹ ਨੀਚੇ ਆ ਤੇ ਉੱਪਰ ਦਰਬਾਰ ਸਾਹਿਬ ਆ।
ਤੇ ਉੱਥੋਂ ਪੌੜੀਆਂ ਜਾਂਦੇ ਨੇ ਉੱਪਰ ਦਰਬਾਰ ਸਾਹਿਬ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਨੀਚੇ ਇਹ ਸਰੋਵਰ ਸਾਹਿਬ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਜੀ। ਜੇ ਵੀਡੀਓ ਚੰਗੀ ਲੱਗਦੀ ਆ ਤਾਂ ਜਰੂਰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਇਹ ਆ ਗੁਰਦੁਆਰਾ ਨਗੀਨਾ ਘਾਟ ਸਾਹਿਬ।
ਆਪਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਜੀ ਤੇ ਨਾਲ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਤੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ banda ghat sahib.
ਗੁਰਦੁਆਰਾ ਨਗੀਨਾ ਘਾਟ ਸਾਹਿਬ ਤੋਂ ਆਪਾਂ ਹੁਣ ਦਰਸ਼ਨ ਕਰਕੇ ਜਾ ਰਹੇ ਹਾਂ ਗੁਰਦੁਆਰਾ banda ghat sahib. ਤੇ ਉਹ ਨਗੀਨਾ ਘਾਟ ਤੋਂ ਗੁਰਦੁਆਰਾ ਸਾਹਿਬ ਮੈਪ 'ਚ ਚਾਰ ਸੌ ਮੀਟਰ ਦੀ ਦੂਰੀ ਦੱਸ ਰਿਹਾ ਤੇ ਆਪਾਂ ਹੁਣ ਇੱਧਰ ਨੂੰ ਜਾ ਰਹੇ ਹਾਂ। ਤੇ ਇੱਧਰ ਨੂੰ ਮੈਪ ਆਪਾਂ ਨੂੰ ਦੱਸ ਰਿਹਾ ਕਿ ਚਾਰ ਸੌ ਮੀਟਰ ਦੀ ਜਿਹੜੀ ਦੂਰੀ ਤੇ ਗੁਰਦੁਆਰਾ ਸਾਹਿਬ ਆ, ਸਾਢੇ ਤਿੰਨ ਸੌ ਮੀਟਰ ਰਹਿ ਗਿਆ। ਤੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜਾ ਕੇ। ਆਪਾਂ ਇਸ ਰਸਤੇ ਤੋਂ ਆਏ ਹਾਂ ਤੇ ਇੱਧਰਲੀ ਸਾਈਡ ਗੁਰਦੁਆਰਾ ਸਾਹਮਣੇ ਹੀ ਗੁਰਦੁਆਰਾ ਨਗੀਨਾ ਘਾਟ ਸਾਹਿਬ ਰਹਿ ਜਾਂਦਾ ਤੇ ਆਪਾਂ ਇਹ ਰਸਤੇ ਤੋਂ ਆਏ ਹਾਂ। ਤੇ ਆਪਾਂ ਹੁਣ ਆ ਗਏ ਹਾਂ ਗੁਰਦੁਆਰਾ banda ghat sahib ਤੇ ਆਪਾਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਆ ਤੇ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ banda ghat sahib ਇਹ ਸਾਹਮਣੇ ਆ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ।
ਗੁਰਦੁਆਰਾ banda ghat sahib ਤੇ ਜਿਸ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਹਦਾ ਇਤਿਹਾਸ ਵੀ ਇੱਥੇ ਲਿਖ ਕੇ ਦੱਸਿਆ ਹੋਇਆ। ਗੁਰਦੁਆਰਾ banda ghat sahib ਦਾ ਜੋ ਇਤਿਹਾਸ ਲਿਖ ਕੇ ਦੱਸਿਆ ਗਿਆ ਕਿ ਕਿ ਕਸ਼ਮੀਰ ਦੇ ਪੂਸਣ ਇਲਾਕੇ ਵਿੱਚੋਂ ਇੱਕ ਛੋਟੇ ਜਿਹੇ ਇੱਕ ਛੋਟੇ ਜਿਹੇ ਨਗਰ ਰਾਜੌਰੀ ਵਿਖੇ ਭਾਰਦਵਾਜ ਰਾਜਪੂਤ ਰਾਮਦੇਵ ਦੇ ਘਰ ਲਛਮਣ ਦਾਸ ਦਾ ਜਨਮ ਹੋਇਆ। ਲਛਮਣ ਦਾਸ ਬਚਪਨ ਤੋਂ ਚੰਗਾ ਸ਼ਿਕਾਰੀ ਅਤੇ ਨਰੋਏ ਜਿਸਮ ਦਾ ਮਾਲਕ ਸੀ। ਇੱਕ ਦਿਨ ਇੱਕ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠਾ ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ।
ਅੱਖਾਂ ਸੁਹਾਵੀਂ ਬੱਚਿਆਂ ਦੇ ਜੰਮਣ ਅਤੇ ਫਿਰ ਤੜਫ ਤੜਫ ਕੇ ਮਰਨ ਦੇ ਕਰੁਣਾਮਈ ਦ੍ਰਿਸ਼ ਨਾਲ ਲਛਮਣ ਦਾਸ ਅਤੀ ਵੈਰਾਗਮਈ ਹੋਇਆ ਅਤੇ ਸਭ ਛੱਡ ਕੇ ਘਰੋਂ ਨਿਕਲ ਤੁਰਿਆ। ਇਸ ਤੋਂ ਬਾਅਦ ਉਸ ਨੇ ਨਾਂਦੇੜ ਗੋਦਾਵਰੀ ਨਦੀ ਦੇ ਕਿਨਾਰੇ 'ਤੇ ਇੱਕ ਕੁਟੀਆ ਬਣਵਾਈ ਅਤੇ ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਨਾਲ ਭਰਮਾਉਣ ਲੱਗਾ। ਦੂਰ ਦੂਰ ਦੇ ਸ਼ਰਧਾਲੂ ਬੈਰਾਗੀ ਮਾਧੋ ਦਾਸ ਦੀਆਂ ਮੰਨਤਾਂ ਮੰਨਦੇ ਇੱਥੇ ਆਉਂਦੇ ਅਤੇ ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ। ਸ੍ਰੀ Guru Gobind Singh ji ਮਹਾਰਾਜ ਜਦ ਇਸ ਡੇਰੇ 'ਤੇ ਆਏ ਤਾਂ ਤਾਂ ਇਸ ਨੇ ਆਪਣੀ ਹੀ ਸ਼ਕਤੀ ਦਾ ਪ੍ਰਭਾਵ ਪਾ ਕੇ ਗੁਰੂ ਜੀ ਨੂੰ ਨੀਵਾਂ ਦਿਖਾਉਣ ਵਾਸਤੇ ਹਰ ਸੰਭਵ ਤਾਣ ਲਾਇਆ, ਪਰੰਤੂ ਬੁਰੀ ਤਰ੍ਹਾਂ ਅਸਫਲ ਰਹੇ ਅਤੇ ਆਪਣੀ ਸੰਗੀ ਸੇਵਕਾਂ ਸਣੇ ਗੁਰੂ ਜੀ ਦੇ ਚਰਨੀਂ ਡਿੱਗਾ ਤੇ ਆਪਣੇ ਗੁਨਾਹ ਦਾ ਪਸ਼ਚਾਤਾਪ ਕੀਤਾ ਅਤੇ ਅੰਮ੍ਰਿਤ ਪਾਨ ਕਰਕੇ ਸਿੰਘ ਸਜਾਇਆ। ਜ਼ਾਲਮਾਂ ਦਾ ਨਾਸ਼ ਕਰਨ ਲਈ ਗੁਰੂ ਜੀ ਨੇ ਆਪਣੇ ਭੱਥੇ ਵਿੱਚੋਂ ਪੰਜ ਸੁਨਹਿਰੀ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਹ ਸਿੰਘ, ਪੰਜ ਪਿਆਰੇ ਕੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਤੋਰਿਆ। ਇਸੇ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਰਨਾਲ, ਸਮਾਣਾ ਆਦਿ ਮੁਗਲਾਈ ਗੜ੍ਹਾਂ ਨੂੰ ਤੋੜਿਆ, ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਅਤੇ ਪੰਜਾਬ ਵਿੱਚ ਖਾਲਸਾ ਰਾਜ ਕਾਇਮ ਕਰਕੇ ਖਾਲਸਾਈ ਝੰਡਾ ਬੁਲਾਇਆ। ਇਹ ਸਾਰਾ ਇਤਿਹਾਸ ਇੱਥੇ ਲਿਖ ਕੇ ਦੱਸਿਆ ਗਿਆ ਜੀ ਗੁਰਦੁਆਰਾ ਸਾਹਿਬ ਦਾ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ banda ghat sahib ਦੇ ਦਰਬਾਰ ਸਾਹਿਬ ਦੇ ਜੀ। ਕਰੋ ਜੀ ਦਰਸ਼ਨ।
ਤੇ ਇੱਥੇ ਅੰਦਰ ਵੀ ਇਹਦਾ ਇਤਿਹਾਸ ਦੱਸਿਆ ਗੁਰਦੁਆਰਾ ਸਾਹਿਬ ਦਾ ਲਿਖ ਕੇ ਲਾਇਆ ਹੋਇਆ ਇੱਥੇ। ਇਹ ਵੀ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਗੁਰਦੁਆਰਾ banda ghat sahib ਤੇ। ਇੱਧਰ ਨਿਸ਼ਾਨ ਸਾਹਿਬ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਦੇ। ਤੇ
ਤੇ ਇਹ ਗੁਰਦੁਆਰਾ ਸਾਹਿਬ ਵੀ ਗੋਦਾਵਰੀ ਨਦੀ ਦੇ ਕੰਢੇ ਤੇ ਸੁਸ਼ੋਭਿਤ ਹਨ ਜੀ, ਗੁਰਦੁਆਰਾ banda ghat sahib.
ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਧਰ ਅਜਾਇਬ ਘਰ ਬਣਿਆ ਹੋਇਆ ਗੁਰਦੁਆਰਾ banda ghat sahib ਦੇ। ਜਦੋਂ ਤੁਸੀਂ ਦਰਬਾਰ ਸਾਹਿਬ ਦਰਸ਼ਨ ਕਰਕੇ ਨੀਚੇ ਆਓਗੇ ਪੌੜੀ ਉੱਤਰ ਕੇ, ਤਾਂ ਇੱਧਰ ਨਾਲ ਹੀ ਦਰਬਾਰ ਅਜਾਇਬ ਘਰ ਬਣਿਆ ਹੋਇਆ।
ਆਪਾਂ ਗੁਰਦੁਆਰਾ banda ghat sahib ਦੇ ਦਰਸ਼ਨ ਕਰਕੇ ਆ ਗਏ ਤੇ ਰਸਤੇ ਵਿੱਚ ਵੀ ਆਪਾਂ ਨੂੰ ਗੁਰਦੁਆਰਾ ਸਾਹਿਬ ਪੈਂਦੇ, ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ ਤੇ ਆ ਜਾਓ। ਤੇ ਇੱਧਰ ਆ ਗੁਰਦੁਆਰਾ banda ghat sahib ਤੇ ਰਸਤੇ 'ਚ ਇਹ ਸਥਾਨ ਬਣਿਆ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ।
ਇਹ ਜੀ ਸੰਤਾਂ ਦੇ ਸਥਾਨ ਨੇ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਤੁਹਾਨੂੰ ਦਰਸ਼ਨ ਕਰਾਇਆ ਜੀ ਗੁਰਦੁਆਰਾ ਨਗੀਨਾ ghat sahib, Gurdwara banda ghat sahib. ਤੇ ਹੁਣ ਆਪਾਂ ਇਹ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ। ਤੇ ਗਰਮੀ ਬਹੁਤ ਹੈ ਇੱਥੇ, ਕਾਫੀ ਗਰਮੀ ਹੋ ਗਈ। ਤੇ ਆਪਣੇ ਪੰਜਾਬ 'ਚ ਤਾਂ ਠੰਡ ਆ ਨਾ ਹੁਣ,
ਹਾਂ, ਪੰਜਾਬ 'ਚ ਤਾਂ ਆਪਣੇ ਦਸ ਕੁ ਡਿਗਰੀ ਟੈਂਪਰੇਚਰ ਆ,
ਪੰਜਾਬ 'ਚ ਦਸ, ਇੱਥੇ ਕਿੰਨਾ ਤੀਹ ਆ ਨਾ, ਇੱਥੇ ਇੱਥੇ ਵੱਧ ਗਿਆ ਹੋਊ।
ਇੱਥੇ ਤੀਹ ਹੁਣ ਤਾਂ ਵੱਧ ਗਿਆ ਹੋਊ। ਮੈਂ ਘੰਟਾ ਪਹਿਲਾਂ ਤੀਹ ਦੇਖਿਆ ਸੀ, ਹੁਣ ਤਾਂ ਮੈਨੂੰ ਲੱਗਦਾ ਤੀਹ ਤੋਂ ਉੱਪਰ ਹੋ ਗਿਆ ਹੋਊ, ਬੱਤੀ ਤੇਤੀ ਡਿਗਰੀ, ਕਿਉਂ ਦੁਪਹਿਰ ਦੇ ਦੋ ਵਜੇ ਦਾ ਟਾਈਮ ਹੋ ਗਿਆ।
ਤੇ ਦੋ ਵੱਜ ਗਏ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੱਕ ਵੀਡੀਓ ਦੇਖਣ ਲਈ। ਤੇ ਮਿਲਾਂਗੇ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਹੁਣ ਆਪਾਂ ਚੱਲੇ ਹਾਂ ਆਪਣੇ ਕਮਰੇ 'ਚ। ਤੇ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ।